ਤੁਸੀਂ ਕਦੇ ਸੋਚਿਆ ਆਪਣੇ ਪਿਛਲੇ ਜਨਮ ਬਾਰੇ ਵੀ ਤੁਹਾਡੇ ਪਿਛਲੇ ਜਨਮ ਦੇ ਵਿੱਚ ਡੈਥ ਕਿਸ ਤਰੀਕੇ ਨਾਲ ਹੋਈ ਸੀ ਜਾਂ ਤੁਹਾਡੇ ਪੁਰਖੇ ਕੌਣ ਸੀ? ਮੋਸਟ ਆਫ ਦੀ ਲੋਕਾਂ ਨੂੰ ਆਪਣੇ ਪੜਦਾਦਿਆਂ ਤੱਕ ਦੇ ਨਾਮ ਪਤਾ ਹੁੰਦਾ, ਪਰ ਉਸ ਤੋਂ ਪਿੱਛੇ ਜੋ ਪੀੜ੍ਹੀ ਰਹੀ, ਕਦੇ ਸੋਚਿਆ ਕਿ ਉਹ ਕੀ ਕਰਦੇ ਸੀ, ਕਿਵੇਂ ਤੇ ਕਿੱਥੇ ਰਹਿੰਦੇ ਸਨ? ਜਾਂ ਹੁਣ ਤੁਹਾਡੇ ਵਿੱਚ ਜੋ ਆਤਮਾ ਵਾ, ਕਿਤੇ ਉਹਨਾਂ ਦੀ ਹੀ ਤਾਂ ਨਹੀਂ? ਐਗਜ਼ੈਕਟਲੀ ਇਸ ਕਨਸੈਪਟ ਨੂੰ ਇੱਕ ਆਰਟ ਵਰਕ ਦੇ ਰਾਹੀਂ ਰਿਪਰੈਜ਼ੈਂਟ ਕੀਤਾ Anmol Singh Sethi ਨੇ ਆਪਣੀ ਵੀਡੀਓ ਵਿੱਚ, ਜੋ ਕਿ ਤੁਸੀਂ YouTube ਤੇ ਦੇਖ ਸਕਦੇ ਹੋ। ਅਨਮੋਲ ਇੱਕ ਸਧਾਰਨ ਚਿਲ ਲਾਈਫ ਜਿਉਣ ਵਾਲਾ ਬੰਦਾ ਹੁੰਦਾ ਹੈ ਤੇ ਇੱਕ ਦਿਨ ਉਹਨੂੰ ਕੁਝ ਵਿਜ਼ਨ ਦਿਖਦੇ ਨੇ। ਅਨਮੋਲ ਸੋਚਦਾ ਹੈ ਕਿ ਉਹ ਕੌਣ ਸੀ ਜੋ ਮੈਨੂੰ ਦਿਖਿਆ। ਅਨਮੋਲ ਸਵਾਲ ਕਰਦਾ ਹੈ ਖੁਦ ਨੂੰ ਕਿ ਇਸ ਜਨਮ ਦੇ ਵਿੱਚ ਮੈਨੂੰ ਲੋਹੇ ਨਾਲ ਇੰਨਾ ਪਿਆਰ ਕਿਉਂ ਆ, ਚਾਹੇ ਉਹ ਕਾਰਾਂ, ਗੰਨਾਂ ਤੇ ਜਿਮ ਵਿੱਚ ਪਏ ਵੇਟਸ ਹੀ ਕਿਉਂ ਨਾ ਹੋਣ। ਮੇਬੀ ਇਹ ਕਨੈਕਟਡ ਤਾਂ ਨਹੀਂ ਉਸਦੇ ਪਿਛਲੇ ਜਨਮ ਦੇ ਨਾਲ, ਪਿਛਲੇ ਜਨਮ ਵਿੱਚ ਲੋਹੇ ਦੇ ਹਥਿਆਰਾਂ ਨਾਲ ਲੜੀਆਂ ਜੰਗਾਂ ਦੇ ਨਾਲ, ਪਿਛਲੇ ਜਨਮ ਵਿੱਚ ਕੀਤੇ ਕਰਮਾਂ ਦਾ ਫਲ ਤਾਂ ਨਹੀਂ ਉਸਨੂੰ ਇਸ ਜਨਮ ਵਿੱਚ ਮਿਲ ਰਿਹਾ? ਕਿਉਂ ਉਸਨੇ ਆਪਣੇ ਰੋਲ ਮਾਡਲ ਉਹ ਬਣਾਏ ਜੋ ਇੱਕ ਤਰੀਕੇ ਨਾਲ ਆਪਣੇ ਹੱਕਾਂ ਲਈ ਲੜਦੇ ਰਹੇ? ਕਿਤੇ ਉਹ ਵੀ ਤਾਂ ਨਹੀਂ ਆਪਣੇ ਪਿਛਲੇ ਜਨਮ ਵਿੱਚ ਹੱਕ ਮੰਗਦਾ ਮੰਗਦਾ ਸ਼ਹੀਦ ਹੋ ਗਿਆ, ਜਾਂ ਫਿਰ ਜੋ ਸ਼ਹੀਦ ਹੋਇਆ ਉਸਦੀ ਆਤਮਾ ਤਾਂ ਨਹੀਂ ਹੁਣ ਅਨਮੋਲ ਵਿੱਚ? ਇੱਕ ਸਵਾਲ ਤੁਹਾਨੂੰ, ਕਿ ਤੁਸੀਂ ਇਸ ਚੀਜ਼ ਦੇ ਵਿੱਚ ਵਿਸ਼ਵਾਸ ਰੱਖਦੇ ਹੋ ਕਿ ਦੁਨੀਆ ਦੇ ਵਿੱਚ ਸਿਰਫ ਬਾਡੀ ਖਤਮ ਹੁੰਦੀ ਹੈ ਲੇਕਿਨ ਆਤਮਾ ਸਦੀਵੀ ਰਹਿੰਦੀ ਹੈ? ਸਿਰਫ 6 ਮਿੰਟ ਦੀ ਵੀਡੀਓ ਹੈ ਤੇ ਡਿਸਕਲੇਮਰ ਦੇ ਵਿੱਚ ਲਿਖਿਆ ਗਿਆ ਕਿ ਬੇਸਡ ਔਨ ਟਰੂ ਇਵੈਂਟਸ। ਤੇ ਅੱਜ ਤੱਕ ਮੈਂ ਬਹੁਤ ਘੱਟ ਵੀਡੀਓ ਦਾ ਲਿੰਕ ਹਾਈਲਾਈਟਸ ਦੇ ਵਿੱਚ ਐਡ ਕੀਤੇ ਨੇ, ਲੇਕਿਨ ਇਸ ਵੀਡੀਓ ਦਾ ਕਰ ਰਿਹਾ ਵਾਂ। ਤੁਸੀਂ ਇਸ ਵੀਡੀਓ ਦਾ ਲਿੰਕ ਸਟੋਰੀਜ਼ ਅਤੇ ਹਾਈਲਾਈਟਸ ਵਿੱਚੋਂ ਪਾ ਸਕਦੇ ਹੋ। ਐਟ ਲਾਸਟ ਮੈਂ ਇੱਕ ਗੱਲ ਕਹਿਣੀ ਹੈ ਕਿ ਇਸ ਵੀਡੀਓ ਦੇ ਵਿੱਚ ਇੰਗਲਿਸ਼ ਯੂਜ਼ ਹੋਈ ਹੈ, ਉਹ ਤਾਂ ਚਲੋ ਵਧੀਆ ਗੱਲ ਹੈ ਕਿ ਆਊਟ ਆਫ ਪੰਜਾਬੀ ਰਿਲੀਜਨ ਵੀ ਲੋਕੀ ਆਪਣੇ ਰਿਲੀਜਨ ਬਾਰੇ ਜਾਣਨਗੇ। ਤੇ ਜੇਕਰ ਤੁਹਾਨੂੰ ਇਸ ਵੀਡੀਓ ਨੂੰ ਸਮਝਣ ਦੇ ਵਿੱਚ ਦਿੱਕਤ ਆਈ ਤਾਂ ਮੈਨੂੰ ਇਸ ਵੀਡੀਓ ਦੇ ਕਮੈਂਟਾਂ ਵਿੱਚ ਦੱਸ ਦਿਓ, ਮੈਂ ਤੁਹਾਡੇ ਵਾਸਤੇ ਇਸ ਆਰਟ ਵਰਕ ਨੂੰ ਡੱਬ ਕਰ ਦਾਂਗਾ ਪੰਜਾਬੀ ਬੋਲ ਕੇ ਫॉर ਬੈਟਰ ਅੰਡਰਸਟੈਂਡਿੰਗ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।